ਇਹ ਜਗਤ ਮਮਤਾ ਮੋਆ ਜੀਵਨ ਕੀ ਬਿਧ ਨਾਹੀ। ਜੀਵਨ ਨੂੰ ਕਿਸ ਤਰੀਕੇ ਨਾਲ ਬਤੀਤ ਕੀਤਾ ਜਾਵੇ, ਪਾਤਸ਼ਾਹ ਨੇ ਆਖਿਆ ਬੰਦੇ ਨੂੰ ਉਹ ਤਰੀਕਾ ਸਮਝ ਨਹੀਂ ਆ ਰਿਹਾ। ਹੁਣ ਵੈਸੇ ਜਦੋਂ ਆਪਾਂ ਜੀਵਨ ਦੀ ਜਾਂ ਆਪਣੀ ਜ਼ਿੰਦਗੀ ਦੀ ਗੱਲ ਕਰਾਂਗੇ ਤੇ ਅੱਜ ਆਪਾਂ ਵੈਸੇ ਕਹਿ ਸਕਦੇ ਹਾਂ ਵੀ ਪਾਤਸ਼ਾਹ ਉਹ ਪੁਰਾਣੇ ਸਮੇਂ ਹੁੰਦੇ ਸੀ ਜਦੋਂ ਲੋਕਾਂ ਨੂੰ ਸੋਹਣੇ ਢੰਗ ਨਾਲ ਆਪਣਾ ਜੀਵਨ ਬਤੀਤ ਕਰਨਾ ਨਹੀਂ ਸੀ ਆਉਂਦਾ, ਕੱਚੇ ਘਰ ਹੁੰਦੇ ਸੀ। ਪੁਰਾਣੇ ਸਮਿਆਂ ਦੇ ਵਿੱਚ ਬੈਲ ਗੱਡੀਆਂ ਹੁੰਦੀਆਂ ਸੀ, ਲੋਕਾਂ ਦੇ ਕੋਲ ਸਾਈਕਲ ਵਗੈਰਾ ਹੁੰਦੇ ਸਨ। ਅੱਜ ਵੇਖੋ, ਅੱਜ ਤੇ ਸਾਡੇ ਵੱਡੇ ਵੱਡੇ ਮਹਿਲ ਬਣ ਗਏ, ਅੱਜ ਸਾਡੇ ਸਾਡੇ ਕੋਲ ਵਧੀਆ ਵਧੀਆ ਗੱਡੀਆਂ ਨੇ। ਪੁਰਾਣੇ ਲੋਕਾਂ ਦੇ ਕੋਲ ਕੁਝ ਵੀ ਨਹੀਂ ਸੀ ਹੁੰਦਾ। ਅੱਜ ਸਾਡੇ ਕੋਲ ਵੇਖੋ ਏਸੀ ਹੈ, ਸਾਡੇ ਕੋਲ ਅੱਜ ਹੀਟਰ ਨੇ, ਹਰ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਹੈ ਪਾਤਸ਼ਾਹ ਸਾਡੇ ਕੋਲ ਹੈਗੀ ਹੈ। ਅੱਜ ਸਾਡੇ ਕੋਲ ਧਨ ਹੈ, ਧਨ ਦੇ ਨਾਲ ਜੋ ਮਰਜ਼ੀ ਖਰੀਦਿਆ ਜਾ ਸਕਦਾ। ਪੁਰਾਣੇ ਲੋਕਾਂ ਦੇ ਕੋਲ ਇੰਨਾ ਧਨ ਵੀ ਨਹੀਂ ਸੀ ਹੁੰਦਾ ਵੀ ਉਹ ਹਰ ਤਰ੍ਹਾਂ ਦੀ ਫੈਸਿਲਿਟੀ ਨੂੰ ਮਾਣ ਸਕਣ। ਉਸ ਸਮੇਂ ਇਹ ਚੀਜ਼ਾਂ ਵੀ ਨਹੀਂ ਸੀ ਹੈਗੀਆਂ ਜਿਹੜੀਆਂ ਚੀਜ਼ਾਂ ਅੱਜ ਹੈਗੀਆਂ ਨੇ। ਤੇ ਪਾਤਸ਼ਾਹ ਅੱਜ ਤੇ ਵੇਖੋ ਸਾਡਾ ਜੀਵਨ ਜਿਹੜਾ ਹੈ ਉਹ ਜ਼ਿਆਦਾ ਵਧੀਆ, ਬੰਦਾ ਕਹਿ ਸਕਦਾ ਨਾ ਇਹ ਗੱਲਾਂ। ਪਰ ਪਾਤਸ਼ਾਹ ਨੇ ਇੱਕ ਗੱਲ ਆਖੀ, ਕਹਿੰਦੇ ਬਾਹਰਲੇ ਤੌਰ ਦੇ ਉੱਤੇ ਮਨੁੱਖ ਨੇ ਬਹੁਤ ਕੁਝ ਪੈਦਾ ਕੀਤਾ, ਪਰ ਜੋ ਕੁਝ ਵੀ ਇਸਨੇ ਪੈਦਾ ਕੀਤਾ ਨਾ ਉਹ ਕੇਵਲ ਇਹਦੇ ਸਰੀਰ ਵਾਸਤੇ ਹੈ। ਸਰੀਰ ਵਾਸਤੇ ਇਹਨੇ ਬਹੁਤ ਕੁਝ ਪੈਦਾ ਕਰ ਲਿਆ, ਸਰੀਰ ਦੇ ਰਹਿਣ ਵਾਸਤੇ ਸੋਹਣਾ ਘਰ ਵੀ ਬਣਾ ਲਿਆ, ਸਰੀਰ ਨੇ ਸਫ਼ਰ ਕਰਨਾ ਹੈ, ਇਹਦੇ ਕੋਲ ਗੱਡੀ ਹੈ, ਟ੍ਰੇਨ ਹੈ, ਐਰੋਪਲੇਨ ਹੈ, ਸਭ ਕੁਝ ਹੈਗਾ। ਸਰੀਰ ਨੂੰ ਗਰਮੀ ਲੱਗਦੀ ਹੈ, ਏਸੀ ਹੈ, ਸਰੀਰ ਨੂੰ ਠੰਡ ਲੱਗਦੀ ਹੈ, ਹੀਟਰ ਹੈ। ਬਾਹਰਲੇ ਤੌਰ ਦੇ ਉੱਤੇ ਜਿਹੜੀ ਜਿਹੜੀ ਚੀਜ਼ ਦੀ ਲੋੜ ਸਰੀਰ ਨੂੰ ਪੈਂਦੀ ਹੈ, ਮਨੁੱਖ ਨੇ ਹਰ ਇੱਕ ਚੀਜ਼ ਦਾ ਇੰਤਜ਼ਾਮ ਕਰ ਲਿਆ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਪਾਤਸ਼ਾਹ ਨੇ ਆਖਿਆ ਸਰੀਰ ਦੀਆਂ ਸਾਰੀਆਂ ਸਹੂਲਤਾਂ ਤੇ ਭਲਿਆ ਤੂੰ ਇਕੱਠੀਆਂ ਕਰ ਲਈਆਂ, ਪਰ ਉਹ ਸਹੂਲਤਾਂ ਤੂੰ ਹਜੇ ਵੀ ਇਕੱਠੀਆਂ ਨਹੀਂ ਕਰ ਸਕਿਆ ਜਿਹਦੇ ਨਾਲ ਤੇਰੇ ਮਨ ਦੀ ਜਿਹੜੀ ਖੁਰਾਕ ਹੈ ਉਸ ਨੂੰ ਮਿਲ ਸਕੇ। ਜਦੋਂ ਪਾਤਸ਼ਾਹ ਇਹ ਗੱਲ ਕਹਿ ਰਹੇ ਨਾ ਜੀਵਨ ਕੀ ਬਿਧ ਨਾਹੀ, ਇਹ ਸਰੀਰ ਦੀ ਗੱਲ ਨਹੀਂ ਜੇ ਹੋ ਰਹੀ, ਇਹ ਗੱਲ ਚੱਲਦੀ ਪਈ ਸਾਡੇ ਅੰਦਰ ਦੀ, ਸਾਡੇ ਮਨ ਦੀ। ਕਹਿੰਦੇ ਅਸਲ ਦੇ ਵਿੱਚ ਇਸ ਮਨ ਨੂੰ ਜ਼ਿੰਦਗੀ ਜਿਉਣੀ ਨਹੀਂ ਆ ਰਹੀ, ਮਨ ਨੂੰ ਨਹੀਂ ਜਾਚ ਵੀ ਕਿਵੇਂ ਸੋਹਣੇ ਢੰਗ ਨਾਲ ਜੀਵਨ ਨੂੰ ਬਤੀਤ ਕੀਤਾ ਜਾ ਸਕੇ। ਸਰੀਰ ਨੂੰ ਤੇ ਬਾਹਰਲੇ ਤੌਰ ਦੇ ਉੱਤੇ ਬਹੁਤ ਕੁਝ ਮਿਲ ਗਿਆ, ਪਰ ਮਨ ਹਜੇ ਵੀ ਗੁਣਾਂ ਵਾਲੇ ਪਾਸੇ ਤੋਂ ਸਖਣਾ ਹੈ। ਮਨ ਦੇ ਕੋਲ ਸਤ, ਸੰਤੋਖ, ਦਇਆ, ਧਰਮ, ਧੀਰਜ ਆਦਿਕ ਗੁਣ ਇਹ ਹਜੇ ਵੀ ਨਹੀਂ ਹੈਗੇ। ਇਸ ਕਰਕੇ ਇਸ ਮਨ ਨੂੰ ਇਹ ਗੱਲ ਸਮਝ ਹੀ ਨਹੀਂ ਆ ਰਹੀ, ਇਸ ਬੰਦੇ ਨੂੰ ਇਹ ਗੱਲ ਸਮਝ ਹੀ ਨਹੀਂ ਆ ਰਹੀ ਕਿ ਇਸ ਜ਼ਿੰਦਗੀ ਨੂੰ ਕਿਵੇਂ ਸੋਹਣੇ ਢੰਗ ਨਾਲ ਬਤੀਤ ਕੀਤਾ ਜਾ ਸਕੇ।
ਹੁਣ ਗੌਰ ਕਰਿਓ, ਪਾਤਸ਼ਾਹ ਨੇ ਸਾਰੇ ਜਗਤ ਦੀ ਗੱਲ ਕਰ ਦਿੱਤੀ ਤੇ ਜਗਤ ਦਾ ਭਾਵ ਸੰਸਾਰ, ਇਸ ਸੰਸਾਰ ਦੇ ਵਿੱਚ ਰਹਿਣ ਵਾਲੇ ਲੋਕ। ਇਹ ਜਗਤ ਮਮਤਾ ਮੂਆ, ਮਮਤਾ ਦਾ ਭਾਵ ਹੁੰਦਾ ਮੇਰੀ ਮੇਰੀ ਕਰਨਾ, ਹਉਮੈ। ਪਾਤਸ਼ਾਹ ਨੇ ਆਖਿਆ ਇਹ ਸੰਸਾਰ ਜਿਹੜਾ ਹੈ ਨਾ, ਮੇਰੀ ਮੇਰੀ ਦੇ ਵਿੱਚ ਮਰਿਆ ਪਿਆ, ਹਉਮੈ ਦੇ ਵਿੱਚ ਮਰਿਆ ਪਿਆ, ਹਉਮੈ ਦੇ ਕਾਰਨ ਇਸ ਦੀ ਆਤਮਿਕ ਮੌਤ ਹੋ ਗਈ ਹੈ। ਆਪਾਂ ਬਾਣੀ 'ਚ ਵਾਕ ਪੜ੍ਹਦੇ ਹਾਂ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ। ਜਿਸ ਨੂੰ ਰੱਬ ਭੁੱਲ ਜਾਂਦਾ ਹੈ, ਪਾਤਸ਼ਾਹ ਨੇ ਆਖਿਆ ਠੀਕ ਹੈ ਸਰੀਰ ਕਰਕੇ ਉਹ ਜੀ ਰਿਹਾ, ਪਰ ਜੇ ਉਸ ਨੂੰ ਰੱਬ ਭੁੱਲ ਗਿਆ ਤੇ ਉਹ ਆਤਮਿਕ ਤੌਰ ਦੇ ਉੱਤੇ ਮਰ ਚੁੱਕਿਆ। ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਜੇ ਉਹਦੀ ਭਗਵੰਤ ਨਾਲ ਪ੍ਰੀਤ ਨਹੀਂ ਹੈ ਤੇ ਆਤਮਿਕ ਤੌਰ ਤੇ ਮਰਿਆ ਪਿਆ। ਆਪਾਂ ਨਿਤ ਸੋਦਰ ਦੀ ਬਾਣੀ ਵਿੱਚ ਵੀ ਪੜ੍ਹਦੇ ਹਾਂ, ਆਖਾਂ ਜੀਵਾਂ ਵਿਸਰੈ ਮਰ ਜਾਉ, ਕਿ ਜਦੋਂ ਤੱਕ ਮੈਂ ਮਾਲਕ ਦੀ ਵਿਚਾਰ ਨੂੰ ਆਖਦਾ ਮੈਂ ਜੀ ਰਿਹਾ ਹੁੰਨਾ, ਪਰ ਮਾਲਕ ਦੀ ਵਿਚਾਰ ਮੈਨੂੰ ਜਦੋਂ ਭੁੱਲਦੀ ਹੈ, ਮੈਂ ਮਾਲਕ ਦੀ ਵਿਚਾਰ ਤੋਂ ਪਾਸੇ ਹੁੰਨਾ। ਪਾਤਸ਼ਾਹ ਨੇ ਆਖਿਆ ਜ਼ਮੀਰ ਕਰਕੇ ਉਸ ਸਮੇਂ ਮੌਤ ਹੋ ਜਾਂਦੀ ਹੈ, ਉਸ ਸਮੇਂ ਆਤਮਿਕ ਮੌਤ ਹੋ ਜਾਂਦੀ ਹੈ। ਤੇ ਪਾਤਸ਼ਾਹ ਨੇ ਇੱਥੇ ਆਖਿਆ ਇਹ ਜਗਤ ਜਿਹੜਾ ਹੈ ਨਾ, ਮੇਰੀ ਮੇਰੀ ਦੇ ਵਿੱਚ, ਹਉਮੈ ਦੇ ਵਿੱਚ ਮਰਿਆ ਪਿਆ। ਭਾਵ ਇਸ ਜਗਤ ਦੇ ਵਿੱਚ ਰਹਿਣ ਵਾਲੇ ਲੋਕ ਨੇ ਜਿਹੜੇ, ਇਹਨਾਂ ਦੀ ਆਤਮਿਕ ਮੌਤ ਹੋਈ ਪਈ ਹੈ ਤੇ ਆਤਮਿਕ ਮੌਤ ਹੋ ਗਈ ਹੈ, ਇਸ ਕਰਕੇ ਜੀਵਨ ਕੀ ਬਿਧ ਨਾਹੀ। ਜ਼ਿੰਦਗੀ ਜਿਉਣ ਦਾ ਤਰੀਕਾ ਦੁਨੀਆ ਦੇ ਲੋਕਾਂ ਦੇ ਕੋਲ ਨਹੀਂ ਹੈਗਾ। ਸਰੀਰ ਨੂੰ ਪਾਲ ਰਹੇ ਨੇ, ਪਰ ਅੰਦਰ ਨੂੰ ਕਿਵੇਂ ਪਾਲਣਾ, ਜ਼ਿੰਦਗੀ 'ਚ ਚੜ੍ਹਦੀ ਕਲਾ ਕਿਵੇਂ ਲੈ ਕੇ ਆਉਣੀ ਹੈ, ਜ਼ਿੰਦਗੀ ਵਿੱਚ ਆਨੰਦ ਨੂੰ ਕਿਵੇਂ ਪ੍ਰਗਟ ਕਰਨਾ, ਉਹ ਗੱਲ ਸਮਝ ਨਹੀਂ ਆ ਰਹੀ। ਗੁਰੂ ਅਮਰਦਾਸ ਜੀ ਨੇ ਆਖਿਆ ਨਾ, ਪਾਤਸ਼ਾਹ ਨੇ ਕਿਹਾ ਆਨੰਦ ਆਨੰਦ ਸਭ ਕੋ ਕਹੈ। ਆਨੰਦ ਦੀਆਂ ਬਾਤਾਂ ਪਾਉਣੀਆਂ ਬਹੁਤ ਸੌਖੀਆਂ ਹੁੰਦੀਆਂ ਨੇ। ਬੰਦਾ ਰੋਟੀ ਵੀ ਖਾਂਦਾ ਨਾ, ਸਬਜ਼ੀ ਵਧੀਆ ਬਣੀ ਹੋਵੇ ਤੇ ਕਹਿ ਦਿੰਦਾ ਅੱਜ ਤੇ ਆਨੰਦ ਆ ਗਿਆ। ਆਪਾਂ ਆਮ ਹੀ ਕਹਿ ਦਿੰਦੇ ਹਾਂ। ਕਿਸੇ ਜਗ੍ਹਾ ਦੇ ਉੱਤੇ ਆਪਾਂ ਜਾਈਏ, ਉਹ ਵਿਊ ਜਿਹੜਾ ਹੈ ਸਾਨੂੰ ਅੱਛਾ ਲੱਗੇ ਤੇ ਆਪਾਂ ਕਹਿ ਦਿੰਦੇ ਹਾਂ ਅੱਜ ਤੇ ਆਨੰਦ ਆ ਗਿਆ। ਪਾਤਸ਼ਾਹ ਨੇ ਆਖਿਆ ਬਾਹਰਲੇ ਤੌਰ ਦੇ ਉੱਤੇ ਆਨੰਦ ਦੀਆਂ ਬਾਤਾਂ ਪਾਉਣੀਆਂ ਬਹੁਤ ਸੌਖੀਆਂ ਨੇ, ਪਰ ਆਨੰਦ ਦੇ ਬਾਰੇ ਪਤਾ ਕਿਵੇਂ ਲੱਗੇਗਾ? ਉਹ ਤੇ ਗੁਰੂ ਕੋਲੋਂ ਲੱਗਣਾ ਸੀਗਾ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਪਰ ਉਹ ਗੁਰੂ ਕੋਲੋਂ ਜਾਣਨਾ ਕਿਵੇਂ ਹੈ? ਇਸ ਪਾਸੇ ਨੂੰ ਬੰਦਾ ਤੁਰਿਆ ਨਹੀਂ ਨਾ। ਹੁਣ ਜਾਣਿਆ ਤੇ ਤਾਂ ਜਾਣਾ ਸੀ ਨਾ ਜੇ ਖੁਦ ਬਾਣੀ ਨੂੰ ਪੜ੍ਹਦਾ, ਖੁਦ ਬਾਣੀ ਨੂੰ ਵਿਚਾਰਦਾ, ਆਪਣੀ ਜ਼ਿੰਦਗੀ ਦੇ ਅੰਦਰ ਕਮਾਉਂਦਾ, ਪਤਾ ਲੱਗ ਜਾਣਾ ਸੀ ਜ਼ਿੰਦਗੀ ਨੂੰ ਬਤੀਤ ਕਿਵੇਂ ਕੀਤਾ ਜਾਵੇ। ਇਹ ਤਾਂ ਗੁਰੂ ਨੇ ਦੱਸਣਾ ਸੀਗਾ ਤੇ ਇਹ ਸਾਨੂੰ ਦੁਨੀਆ ਦੇ ਵਿੱਚ ਹੋਰ ਕੋਈ ਦੱਸ ਵੀ ਨਹੀਂ ਸਕਦਾ। ਇਹ ਕੇਵਲ ਤੇ ਕੇਵਲ ਗੁਰੂ ਹੈ ਜਿਹੜਾ ਸਾਨੂੰ ਸਮਝਾਏਗਾ। ਤੇ ਗੁਰੂ ਵੇਖੋ ਸਾਨੂੰ ਕਿੰਨੀ ਵਾਰ ਇਹ ਆਵਾਜ਼ ਦਿੰਦਾ ਹੈ, ਇਹ ਫਰਮਾਨ ਆਪਾਂ ਕਿੰਨੀ ਵਾਰ ਸੁਣਿਆ ਹੋਵੇਗਾ ਜਦੋਂ ਗੁਰੂ ਪਾਤਸ਼ਾਹ ਕਹਿੰਦੇ ਨੇ ਪਹਿਲਾਂ ਮਰਨ ਕਬੂਲ ਇਹ ਗੁਰੂ ਸਾਨੂੰ ਗਿਆਨ ਦੇ ਰਿਹਾ ਵੀ ਆਨੰਦ ਜ਼ਿੰਦਗੀ 'ਚ ਕਿਵੇਂ ਆਵੇਗਾ, ਜ਼ਿੰਦਗੀ ਜਿਉਣ ਦਾ ਤਰੀਕਾ ਕਿਵੇਂ ਆਵੇਗਾ। ਗੁਰੂ ਨੇ ਆਖਿਆ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਗੁਰੂ ਨੇ ਆਖਿਆ ਪਹਿਲਾਂ ਨਾ ਮਰਨਾ ਕਬੂਲ ਕਰ ਲੈ। ਹੁਣ ਪਾਤਸ਼ਾਹ ਸਰੀਰ ਵਾਲੇ ਬੰਨਿਓ ਮਰ ਜਾਈਏ? ਕਹਿੰਦੇ ਨਹੀਂ, ਮਰਨਾ ਕਬੂਲ ਕਰ ਮੇਰੀ ਮੇਰੀ ਵਾਲੇ ਪਾਸਿਓਂ, ਹਉਮੈ ਵਾਲੇ ਪਾਸਿਓਂ, ਕਾਮ ਵਾਲੇ ਪਾਸਿਓਂ, ਕ੍ਰੋਧ, ਲੋਭ, ਮੋਹ, ਇਸ ਪਾਸੇ ਤੋਂ, ਚੁਗਲੀ, ਨਿੰਦਿਆ, ਵਹਿਮਾਂ ਭਰਮਾਂ, ਕਰਮ ਕਾਂਡਾਂ ਵਾਲੇ ਪਾਸੇ ਤੋਂ ਮਰਨਾ ਕਬੂਲ ਕਰ। ਪਹਿਲਾਂ ਮਰਨ ਕਬੂਲ। ਤੇ ਦੂਜੇ ਨੰਬਰ ਤੇ ਗੱਲ ਆਖੀ, ਜੀਵਨ ਕੀ ਛੱਡ ਆਸ। ਤੇ ਜਿਹੜਾ ਜੀਵਨ ਤੂੰ ਹਜੇ ਤੱਕ ਇਹ ਵਿਕਾਰਾਂ ਵਾਲਾ ਜੀਵਨ ਬਤੀਤ ਕਰ ਰਿਹਾ ਸੀ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਾਲਾ ਜੀਵਨ ਜਿਹੜਾ ਤੂੰ ਬਤੀਤ ਕਰਦਾ ਪਿਆ ਸੀ, ਇਸ ਜੀਵਨ ਦੀ ਆਸ ਛੱਡ ਦੇ, ਕਿਉਂਕਿ ਇਸ ਜੀਵਨ ਨੇ ਤੈਨੂੰ ਕੱਖ ਨਹੀਂ ਦੇਣਾ। ਇਸ ਪਾਸੇ ਤੋਂ, ਇਹਨਾਂ ਵਿਕਾਰਾਂ ਵਾਲੇ ਪਾਸੇ ਤੋਂ ਮਰ ਜਾ। ਇਹ ਜੀਵਨ ਤੈਨੂੰ ਕੁਝ ਨਹੀਂ ਦੇ ਸਕਦਾ ਜਿਹੜਾ ਜੀਵਨ ਤੂੰ ਅਜੇ ਤੱਕ ਬਤੀਤ ਕਰਦਾ ਪਿਆ। ਜੇ ਤੂੰ ਜੀਵਨ ਕੀ ਬਿਧ ਚਾਹੁੰਦਾ, ਤੈਨੂੰ ਜ਼ਿੰਦਗੀ ਜਿਉਣ ਦਾ ਤਰੀਕਾ ਮਿਲ ਜਾਵੇ, ਤੇ ਫਿਰ ਇੱਕ ਕੰਮ ਕਰ, ਹੋ ਸਭਨਾ ਕੀ ਰੇਣੁਕਾ। ਰੇਣੁਕਾ ਕਹਿੰਦੇ ਨੇ ਚਰਨ ਧੂੜ ਨੂੰ। ਕਹਿੰਦੇ ਆ ਮਾਲਕ ਦੇ ਚੰਗੇ ਗੁਣ ਨੇ ਨਾ ਜਿਹੜੇ, ਸਤ, ਸੰਤੋਖ, ਦਇਆ, ਧਰਮ, ਧੀਰਜ, ਇਹ ਬੇਅੰਤ ਗੁਣ ਨੇ ਜਿਹੜੇ, ਇਹਨਾਂ ਦੀ ਨਾ ਤੂੰ ਚਰਨ ਧੂੜੀ ਬਣ ਜਾ। ਕਹਿਣ ਦਾ ਭਾਵ ਹੈ ਇਹਨਾਂ ਗੁਣਾਂ ਨੂੰ ਤੂੰ ਆਪਾ ਸਮਰਪਿਤ ਕਰ ਦੇ, ਸਰੈਂਡਰ ਕਰ ਦੇ, ਤੇ ਇਹਨਾਂ ਗੁਣਾਂ ਨੂੰ ਆਪਣੀ ਜ਼ਿੰਦਗੀ ਅੰਦਰ ਕਮਾ, ਗੁਰੂ ਦੇ ਅੱਗੇ ਆਪਾ ਸਮਰਪਿਤ ਕਰ ਤੇ ਇਹ ਗੱਲ ਆਖ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਹੇ ਮੇਰੇ ਮਾਲਕਾ, ਮੈਂ ਹੁਣ ਤੇਰੇ ਵਾਲੇ ਪਾਸੇ ਨੂੰ ਆ ਗਈ ਹਾਂ, ਅੱਗੇ ਵੇਖਿਆ ਜਾਵੇਗਾ ਹੁਣ ਜੋ ਹੋਏਗਾ। ਕਹਿੰਦੇ ਆਪਣੀ ਜ਼ਿੰਦਗੀ ਦੇ ਅੰਦਰ ਇਹ ਭਾਵਨਾ ਲੈ ਕੇ ਆ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਕਹਿੰਦੇ ਤਾਂ ਤੂੰ ਮੇਰੇ ਦਰ ਦੇ ਉੱਤੇ ਕਬੂਲ ਹੋ ਸਕਦਾ ਹੈ, ਤਾਂ ਤੂੰ ਉਸ ਲਾਇਕ ਬਣ ਸਕਦਾ ਹੈ ਕਿ ਮੇਰੇ ਦਰ ਦੇ ਉੱਤੇ ਕਬੂਲ ਹੋ ਜਾਵੇਂ, ਪਰ ਤੈਨੂੰ ਆਪਣੇ ਆਪ ਨੂੰ ਸਵਾਰਨਾ ਪਏਗਾ, ਹਉਮੈ ਵਾਲੇ ਪਾਸੇ ਤੋਂ ਮਰਨਾ ਪਏਗਾ, ਹਉਮੈ ਵਾਲੀ ਜ਼ਿੰਦਗੀ ਜਿਹੜੀ ਹੈ ਉਹਨੂੰ ਤੈਨੂੰ ਛੱਡਣਾ ਪਏਗਾ, ਤੇ ਤੈਨੂੰ ਕਰਨਾ ਪਤਾ ਕੀ ਪਏਗਾ? ਸਾਧ ਸੰਗ ਭਇਓ ਜਨਮ ਪ੍ਰਾਪਤ, ਤੈਨੂੰ ਇੱਕ ਨਵਾਂ ਜਨਮ ਲੈਣਾ ਪਏਗਾ। ਉਹ ਜਨਮ ਸਰੀਰ ਦਾ ਨਹੀਂ ਹੈ, ਉਹ ਜਨਮ ਮਨ ਦਾ ਹੈ। ਉਹ ਮਨ ਦਾ ਜਨਮ ਕਿਵੇਂ ਹੁੰਦਾ ਹੈ? ਸਾਧ ਸੰਗ ਭਇਓ ਜਨਮ ਪ੍ਰਾਪਤ। ਜਦੋਂ ਸਾਧੂ ਗੁਰੂ ਦਾ ਸੰਗ ਕੀਤਾ ਜਾਂਦਾ ਹੈ, ਸੱਚੇ ਗੁਰੂ ਨਾਲ ਮਨ ਕਰਕੇ ਸਾਂਝ ਪਾਈ ਜਾਂਦੀ ਹੈ, ਫਿਰ ਇੱਕ ਜਨਮ ਹੁੰਦਾ ਹੈ, ਉਹ ਮਨ ਦਾ ਜਨਮ ਹੈ। ਜਦੋਂ ਉਹ ਜਨਮ ਹੋ ਜਾਂਦਾ ਹੈ, ਫਿਰ ਜ਼ਿੰਦਗੀ ਅੰਦਰ ਕਦੀ ਢਹਿੰਦੀ ਕਲਾ ਨਹੀਂ ਆਉਂਦੀ, ਫਿਰ ਜ਼ਿੰਦਗੀ ਦੇ ਅੰਦਰ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੰਗ ਨਹੀਂ ਕਰ ਸਕਦੇ, ਇਹ ਪਰੇਸ਼ਾਨ ਨਹੀਂ ਕਰ ਸਕਦੇ। ਗੁਰ ਕੈ ਭਾਣੇ ਜੋ ਚੱਲੈ, ਆਹ ਤਰੀਕਾ ਹੈ ਗੁਰੂ ਦੇ ਭਾਣੇ ਦੇ ਵਿੱਚ ਭਲਿਆ ਤੁਰਨਾ ਸਿੱਖ। ਭਾਣੇ ਦਾ ਮਤਲਬ ਹੁੰਦਾ ਗੁਰੂ ਦਾ ਹੁਕਮ। ਜਿਹੜੀ ਜਿਹੜੀ ਵਿਚਾਰ ਗੁਰੂ ਤੈਨੂੰ ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਉਸ ਵਿਚਾਰ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਲੈ ਕੇ ਆ, ਗੁਰੂ ਦੇ ਹੁਕਮ ਨੂੰ ਮੰਨ। ਤਨ ਮਨ ਧਨ ਸਭ ਸੌਂਪ ਗੁਰ ਕੋ, ਆਪਣਾ ਤਨ ਵੀ ਗੁਰੂ ਨੂੰ ਸੌਂਪ ਦੇ। ਤਨ ਸੌਂਪਣ ਦਾ ਮਤਲਬ ਅੱਖਾਂ ਦੇ ਨਾਲ ਉਹ ਵੇਖ ਜੋ ਗੁਰੂ ਕਹਿੰਦਾ, ਜ਼ੁਬਾਨ ਨਾਲ ਉਹ ਬੋਲ ਜੋ ਗੁਰੂ ਕਹਿੰਦਾ, ਕੰਨਾਂ ਨਾਲ ਉਹ ਸੁਣ, ਹੱਥਾਂ ਪੈਰਾਂ ਨਾਲ ਉਹ ਕੰਮ ਕਰ ਜੋ ਗੁਰੂ ਕਹਿੰਦਾ। ਇਹਨੂੰ ਕਹਿੰਦੇ ਤਨ ਗੁਰੂ ਨੂੰ ਸੌਂਪ ਦੇਣਾ। ਮਨ ਗੁਰੂ ਨੂੰ ਸੌਂਪਣ ਦਾ ਮਤਲਬ ਹੈ ਮਨ ਕਰਕੇ ਉਹ ਕੰਮ ਕਰ ਜੋ ਗੁਰੂ ਕਹਿੰਦਾ। ਤੇ ਧਨ, ਇਹ ਜਿਹੜਾ ਸਾਡਾ ਧਨ ਹੈ, ਇਹ ਸਾਡਾ ਭਾਵੇਂ ਬਾਹਰਲੀ ਕਰੰਸੀ ਹੈ, ਕਹਿੰਦੇ ਇਹ ਵੀ ਗੁਰੂ ਨੂੰ ਸੌਂਪ ਦੇ, ਭਾਵ ਉਸ ਕਰੰਸੀ ਦੇ ਨਾਲ ਵੀ ਉਹ ਕੰਮ ਕਰੀ ਜੋ ਗੁਰੂ ਕਹਿ ਰਿਹਾ। ਉਸ ਕਰੰਸੀ ਨੂੰ ਕਿਸੇ ਉਸ ਪਾਸੇ ਨਾ ਵਰਤੀ ਜਿਨ੍ਹਾਂ ਪਾਸਿਆਂ ਤੋਂ ਗੁਰੂ ਤੈਨੂੰ ਰੋਕਦਾ ਹੋਵੇ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਐ ਪਾਈਐ। ਗੁਰੂ ਦੇ ਹੁਕਮ ਨੂੰ ਮੰਨ ਤੇ ਇੱਕ ਦਿਨ ਤੂੰ ਜੀਵਨ ਪਦਵੀ ਪਾ ਲਏਗਾ, ਇੱਕ ਦਿਨ ਤੂੰ ਸੁੱਖ ਆਨੰਦ ਪਾ ਲਏਗਾ, ਆਪਣੀ ਜ਼ਿੰਦਗੀ ਨੂੰ ਤੂੰ ਸਵਾਰ ਲਏਗਾ। ਤਾਂ ਪਾਤਸ਼ਾਹ ਗੁਰ ਕੈ ਭਾਣੈ ਜੋ ਚੱਲੈ ਤਾਂ ਜੀਵਨ ਪਦਵੀ ਪਾਹੇ। ਕਹਿੰਦੇ ਜਿਹੜੇ ਗੁਰੂ ਦੇ ਭਾਣੇ ਵਿੱਚ ਤੁਰਦੇ ਨੇ ਉਹ ਜੀਵਨ ਦੀ ਪਦਵੀ ਪਾ ਲੈਂਦੇ ਨੇ, ਭਾਵ ਉਹਨਾਂ ਨੂੰ ਜ਼ਿੰਦਗੀ ਜਿਉਣੀ ਆ ਜਾਂਦੀ ਹੈ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਜ਼ਿੰਦਗੀ ਨੂੰ ਸੋਹਣੇ ਢੰਗ ਨਾਲ ਕਿਵੇਂ ਬਤੀਤ ਕੀਤਾ ਜਾਵੇ। ਫਿਰ ਪਾਤਸ਼ਾਹ ਜੀ ਨੇ ਅੱਗੇ ਦੱਸਿਆ, ਓਏ ਸਦਾ ਸਦਾ ਜਨ ਜੀਵਤੇ, ਉਹ ਜਨ ਫਿਰ ਸਦਾ ਸਦਾ ਜਿਉਂਦੇ ਨੇ। ਇੱਥੇ ਸਰੀਰ ਕਰਕੇ ਸਦਾ ਜਿਉਣ ਦੀ ਗੱਲ ਨਹੀਂ ਹੋ ਰਹੀ, ਜ਼ਮੀਰ ਕਰਕੇ ਸਦਾ ਜਿਉਣ ਦੀ ਗੱਲ ਹੋ ਰਹੀ ਹੈ। ਜਿਹੜੇ ਰੱਬ ਵਿੱਚ ਆਪਣਾ ਚਿੱਤ ਲਾਉਂਦੇ ਨੇ, ਪਾਤਸ਼ਾਹ ਨੇ ਫਰਮਾਇਆ ਓਏ ਸਦਾ ਸਦਾ ਜਨ ਜੀਵਤੇ ਜੋ ਹਰ ਚਰਣੀ ਚਿਤ ਲਾਹੇ। ਜਿਹੜੇ ਹਰੀ ਦੇ ਚਰਨਾਂ ਵਿੱਚ ਆਪਣਾ ਚਿੱਤ ਲਾ ਲੈਂਦੇ ਨੇ। ਚਰਨ ਦਾ ਮਤਲਬ ਆਪਾਂ ਅੱਗੇ ਵੀ ਸਮਝਿਆ ਸੀ ਨਾ, ਹਿਰਦੈ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ। ਰੱਬ ਦੇ ਚਰਨ ਕੀ ਨੇ? ਆ ਗੁਰੂ ਦਾ ਸ਼ਬਦ ਹੀ ਰੱਬ ਦੇ ਚਰਨ ਨੇ। ਜਿਹੜੇ ਮਨੁੱਖ ਗੁਰੂ ਦੇ ਸ਼ਬਦ ਵਿੱਚ ਆਪਣਾ ਚਿੱਤ ਲਾਉਂਦੇ ਨੇ, ਪਾਤਸ਼ਾਹ ਨੇ ਆਖਿਆ ਓਏ ਸਦਾ ਸਦਾ ਜਨ ਜੀਵਤੇ, ਉਹ ਜਨ ਉਹ ਮਨੁੱਖ ਫਿਰ ਸਦਾ ਹੀ ਜਿਉਂਦੇ ਨੇ, ਉਹਨਾਂ ਦੀ ਆਤਮਿਕ ਮੌਤ ਕਦੀ ਨਹੀਂ ਹੁੰਦੀ, ਕਿਉਂਕਿ ਉਹਨਾਂ ਨੂੰ ਸ਼ਬਦ ਵਾਲੀ ਮੌਤੇ ਮਰਨਾ ਆ ਗਿਆ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਉਹ ਫਿਰ ਆਪਣੀ ਜ਼ਿੰਦਗੀ ਨੂੰ ਸਵਾਰ ਲੈਂਦੇ ਨੇ। ਤੇ ਪਾਤਸ਼ਾਹ ਜੀ ਅਖੀਰਲੀ ਪੰਕਤੀ ਅੰਦਰ ਆਖਦੇ ਨੇ, ਨਾਨਕ ਨਦਰੀ ਮਨ ਵਸੈ। ਨਾਨਕ ਜੀ ਆਖਦੇ ਨੇ ਜਿਨ੍ਹਾਂ ਦੇ ਉੱਤੇ ਉਹ ਬਖਸ਼ਿਸ਼ ਕਰਨ ਵਾਲਾ ਮਾਲਕ ਆਪਣੀ ਬਖਸ਼ਿਸ਼ ਕਰਦਾ ਹੈ, ਉਹਨਾਂ ਦੇ ਮਨ ਦੇ ਵਿੱਚ ਉਹ ਆਪ ਵਸ ਜਾਂਦਾ ਹੈ ਤੇ ਉਹ ਮਨੁੱਖ ਫਿਰ ਗੁਰਮੁਖ ਬਣ ਜਾਂਦੇ ਨੇ। ਪਰ ਗੁਰਮੁਖ ਕੌਣ ਬਣਦਾ? ਜਿਹੜਾ ਮਨ ਕਰਕੇ ਗੁਰੂ ਦੇ ਭਾਣੇ ਅਨੁਸਾਰ ਤੁਰਦਾ ਹੈ। ਫਿਰ ਬਖਸ਼ਿਸ਼ ਕਰਨ ਵਾਲਾ ਮਾਲਕ ਉਹਨਾਂ ਦੇ ਹਿਰਦੇ ਅੰਦਰ ਵਸ ਜਾਂਦਾ ਹੈ। ਗੁਰਮੁਖ ਸਹਿਜ ਸਮਾਹੇ, ਤੇ ਉਹ ਗੁਰਮੁਖ ਜਿਹੜਾ ਗੁਰੂ ਦੇ ਸਨਮੁਖ ਹੋ ਕੇ ਆਪਣੀ ਜ਼ਿੰਦਗੀ ਬਤੀਤ ਕਰਦਾ ਹੈ, ਉਹ ਸਹਿਜ ਸਮਾਏ, ਉਹ ਫਿਰ ਸਦਾ ਹੀ ਸਹਿਜ ਅਵਸਥਾ ਦੇ ਵਿੱਚ ਸਮਾਇਆ ਰਹਿੰਦਾ ਹੈ। ਉਹ ਫਿਰ ਕਦੀ ਵੀ ਡੋਲਦਾ ਨਹੀਂ ਹੈ, ਉਹਦੀ ਆਤਮਿਕ ਮੌਤ ਨਹੀਂ ਹੁੰਦੀ।